ਮੇਰੀ ਗੱਲ ਸੁਣੋ, ਥਾਣੇ ਤੋਂ ਇਨਵੈਸਟੀਗੇਸ਼ਨ ਅਫਸਰ ਆ ਰਿਹਾ ਤੇ ਨਾਲ ਐਸਐਚਓ ਸਾਹਿਬ।
ਨਹੀਂ ਨਹੀਂ ਸਰ, ਉਦੋਂ ਤੱਕ ਇੱਥੇ ਮਾਹੌਲ ਕੌਣ ਕੰਟਰੋਲ ਕਰੇਗਾ?
ਥਾਣੇ ਦੇ ਵਿੱਚ।
ਸਰ, ਜੇ ਮੰਨ ਲਓ ਉੱਪਰ ਚੜ੍ਹਦੇ ਜਾਂ ਉਹ ਨੀਚੇ ਆਉਂਦੇ ਤੇ ਲੜਾਈ ਝਗੜਾ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ? ਪ੍ਰਸ਼ਾਸਨ, ਪੀਸੀ, ਹਾਂ ਜੂਲੋ ਪੀਸੀਆਰ ਉਹ ਤਾਂ ਹੀ ਇੱਥੇ ਬੁਲਾਇਆ ਗਿਆ ਸੀ। ਕਾਰਵਾਈ ਕਰਨ ਲਈ ਨਹੀਂ ਕਹਿ ਰਹੇ, ਉਹ ਤੇ ਆਈਓ ਨੇ ਕਰਨੀ, ਬਟ ਮੌਕੇ ਦਾ ਮਾਹੌਲ ਤੇ ਤੁਸੀਂ ਦੇਖਣਾ ਨਾ ਸਰ।
ਠੀਕ ਹੈ, ਮੇਰੀ ਸਿਸਟਰ ਇਨ ਲੋ ਦੀ ਗੱਲ ਹੈ।
ਜੀ ਸਰ।
ਠੀਕ ਹੈ, ਤੇ ਉਹਦੇ ਹਸਬੰਡ ਨੇ ਅਲੱਗ ਅਫੇਅਰ ਚਲਾਇਆ ਹੋਇਆ ਹੈ, ਨਜਾਇਜ਼ ਅਫੇਅਰ, ਜਿਹੜਾ ਕਿ S7 salon ਵਾਲੀ ਲੜਕੀ ਹੈਗੀ ਹੈ।
ਕਿਹੜਾ ਸਲੂਨ ਹੈ sir?
S7 Saloon Model House.
Okay.
ਤੇ ਜਿਹੜਾ ਕਿ ਉਹਨੇ ਨਜਾਇਜ਼ ਅਫੇਅਰ ਚੱਲਦਾ ਪਿਆ ਉਹਦਾ।
ਜੀ।
ਠੀਕ ਹੈ ਜੀ, ਮੌਕੇ ਤੇ ਜਿਹੜੀ ਪੁਲਿਸ ਆਈ ਸੀ, ਪੀਸੀਆਰ ਦੀ ਟੀਮ ਆਈ ਸੀਗੀ।
ਜੀ।
ਉਹਨਾਂ ਨੇ ਕੰਪਲੇਂਟ ਕਰਨ ਲਈ ਕਿਹਾ ਆ ਤੇ ਉਹ ਆਪ ਅਗਲੇ ਕਹਿੰਦੇ ਅਸੀਂ ਆਂਦੇ ਆ, ਸਾਨੂੰ ਦੂਜੀ ਕੰਪਲੇਂਟ ਆ ਗਈ ਹੈ ਤੇ ਅਸੀਂ ਉਧਰ ਚੱਲੇ ਆ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਾ ਅੱਜ?
ਸਾਨੂੰ ਮੇਰੀ ਸਿਸਟਰ ਇਨ ਲੋ ਨੇ ਬੁਲਾਇਆ ਕਿ ਇੱਦਾਂ ਦਾ ਮੈਂ ਆਪਣੇ ਹਸਬੰਡ ਨੂੰ ਰੰਗੇ ਹੱਥੀਂ ਫੜਿਆ ਇਸ ਜਨਾਨੀ ਦੇ ਨਾਲ।
ਓਕੇ। ਠੀਕ ਹੈ ਜੀ।
ਠੀਕ ਹੈ ਜੀ, ਜੋ ਕਿ 2 ਮਹੀਨੇ ਪਹਿਲਾਂ ਤੋਂ ਇਹਨਾਂ ਦੇ ਘਰ 'ਚ ਮਿਸ ਅੰਡਰਸਟੈਂਡਿੰਗ ਹੋਈ ਸੀ, ਦੱਸਿਆ ਸੀ ਸਾਰੀ ਗੱਲ ਕਿ ਇਹ ਪਹਿਲਾਂ ਵੀ ਫੜਿਆ ਗਿਆ ਸੀਗਾ।
ਜੀ।
ਜਿਹਦੀ ਵਜ੍ਹਾ ਨਾਲ ਇਹਨੂੰ 2 ਮਹੀਨੇ ਸਮਝਾਉਂਦੇ ਰਹੇ ਆ ਕਿ ਗੱਲ ਘਰ ਫੈਮਿਲੀ ਹੈ, ਬਚਾ ਲਾ, ਆਪਣਾ ਟੱਬਰ ਪਾਲ ਲਾ, ਕੋਈ ਗੱਲ ਨਹੀਂ, ਹੁੰਦਾ ਜੋ ਹੋ ਗਿਆ।
ਜੀ।
ਤੇ ਇਹ ਵੀ ਫਿਰ ਵੀ ਨਹੀਂ ਹਟਿਆ ਤੇ ਅੱਜ ਰੰਗੇ ਹੱਥੀਂ ਜਨਾਨੀ ਨਾਲ ਫੜਿਆ ਆ।
ਠੀਕ, ਉਹ ਕਰਦੇ ਕੀ ਆ?
ਉਹ ਫਰਨੀਚਰ ਦਾ ਕੰਮ ਕਰਦੇ ਆ, ਫਰਨੀਚਰ ਦੀ ਸ਼ਾਪ ਤੇ ਲੱਗੇ ਹੋਏ ਆ, ਸੇਠੀ ਫਰਨੀਚਰ ਹੈਗਾ ਹੈ ਨਕੋਦਰ ਚੌਂਕ 'ਚ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕਿੰਨੇ ਕੁ ਵਜੇ ਦੀ ਘਟਨਾ ਸਰ ਇਹ?
ਇਹ ਸ਼ਾਮੀ ਮਤਲਬ 3-4 ਵਜੇ ਦੀ ਗੱਲ ਹੈ ਜੀ।
ਤੇ ਪ੍ਰਸ਼ਾਸਨ ਹੁਣ ਨਾ ਆਇਆ ਮੌਕੇ ਦੇ ਉੱਤੇ?
ਪ੍ਰਸ਼ਾਸਨ ਨੂੰ ਵੀ ਅੱਧਾ ਪੌਣਾ ਘੰਟਾ ਹੋ ਗਿਆ ਆਏ ਨੂੰ।
ਤੇ ਉਹ ਕੋਈ ਕਾਰਵਾਈ ਨਹੀਂ ਕਰ ਰਹੇ?
ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਕਹਿੰਦੇ ਅਸੀਂ ਕੁੜੀ ਨੂੰ ਉੱਪਰੋਂ ਥੱਲੇ ਨਹੀਂ ਲਾਹ ਸਕਦੇ।
ਜੀ।
ਉਹ ਮੌਕੇ ਦੇ ਅਫਸਰ ਆਣਗੇ, ਉਹ ਕਰਨਗੇ ਜੋ ਕਰ
ਦੇਖੋ, ਇੱਕ ਸਵਾਲ ਹੈ ਕਿ ਲੇਡੀਜ਼ ਮੁਲਾਜ਼ਮ ਨਾਲ ਆ, ਫਿਰ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਸਾਡੇ ਵੱਲੋਂ ਕੰਪਲੇਂਟ ਦੇਣ ਗਏ ਹੋਏ ਨੇ।
ਵਾਪਸ। ਉਹ ਲੇਡੀ ਮੁਲਾਜ਼ਮ ਉੱਤੇ ਗਈ ਸੀ, ਲੇਡੀ ਮੁਲਾਜ਼ਮ ਨੀਚੇ ਵਾਪਸ ਆ ਗਈ। ਉਹਨਾਂ ਨੇ ਇਹੀ ਕਿਹਾ ਕਿ ਅਸੀਂ ਉੱਪਰ ਨਹੀਂ ਜਾ ਸਕਦੇ।
ਤੇ ਉਹ ਲੜਕਾ
ਜਦ ਪੁਲਿਸ ਹੀ ਨਹੀਂ ਉੱਤੇ ਜਾ ਸਕਦੀ, ਅਸੀਂ ਕਿੱਦਾਂ ਜਾ ਸਕਦੇ ਹਾਂ?
ਮੈਡਮ, ਤੁਹਾਡੇ ਸਿਸਟਰ ਦੇ ਹਸਬੰਡ ਹੁਣ ਉੱਪਰ ਹੀ ਆ?
ਨਹੀਂ ਜੀ, ਉਹ ਚਲੇ ਗਏ ਨੇ ਜੀ।
ਉਹ ਪੁਲਿਸ ਦੇ ਸਾਹਮਣੇ ਗਏ ਨੇ?
ਹਾਂਜੀ, ਪੁਲਿਸ ਦੇ ਸਾਹਮਣੇ ਗਏ ਨੇ ਜੀ, ਸਹੀ ਸਲਾਮਤ ਗਏ ਨੇ ਇੱਥੋਂ।
ਤੇ ਪੁਲਿਸ ਦੇ ਨਾਲ ਗਏ ਜਾਂ ਆਪ ਹੀ ਇਕੱਲੇ ਚਲੇ ਗਏ ਨੇ?
ਇਕੱਲੇ ਗਏ, ਥਾਣੇ ਗਏ।
ਇਕੱਲੇ ਗਏ, ਥਾਣੇ ਗਏ ਤੇ ਇਹੀ ਕਹਿ ਕੇ ਗਏ, ਦੋਨੋਂ ਬੱਚਿਆਂ ਨੂੰ ਨਾਲ ਲੈ ਕੇ ਗਏ।
ਠੀਕ ਹੈ ਜੀ।
ਰਿਪੋਰਟ ਲਿਖਾਉਣ ਜਾ ਰਿਹਾ ਵਾਂ, ਦੋਨੋਂ ਬੱਚਿਆਂ ਨੂੰ ਨਾਲ ਲੈ ਕੇ ਗਏ।
ਤੇ ਜਿਨ੍ਹਾਂ ਦੇ ਹਸਬੰਡ ਹੈ, ਉਹ ਕਿੱਥੇ ਨੇ?
ਉਹ ਵੀ ਰਿਪੋਰਟ ਲਿਖਾਉਣ ਗਏ।
ਇਹਨਾਂ ਦਾ ਨਾਮ ਪਤਾ, ਜਿਹੜੇ ਸਲੂਨ ਦੇ ਓਨਰ, ਜਿਹੜੀ ਲੜਕੀ ਤੁਸੀਂ ਗੱਲ?
ਹਾਂਜੀ, ਸਰਬਜੀਤ ਕੌਰ ਹੈ ਜੀ ਇਹਨਾਂ ਦਾ ਨਾਮ।
ਸਰਬਜੀਤ ਕੌਰ ਹੈ।
ਹਾਂਜੀ, ਸਰਬਜੀਤ ਕੌਰ।
ਇਹ ਕਿੰਨੇ ਟਾਈਮ ਤੋਂ ਚੱਲ ਰਿਹਾ ਇਹਨਾਂ ਦਾ ਰਿਸ਼ਤਾ?
ਇਹਨਾਂ ਦਾ ਜੀ ਸਾਨੂੰ ਤਾਂ 2 ਮਹੀਨੇ ਹੋਏ ਪਤਾ ਚੱਲਿਆ, ਇਹ ਕਾਫੀ ਟਾਈਮ ਪਹਿਲਾਂ ਦਾ ਚੱਲ ਰਿਹਾ ਇਹਨਾਂ ਦਾ।
ਠੀਕ ਹੈ ਜੀ। ਤੇ ਇਹ ਰਹਿਣ ਵਾਲੇ ਕਿੱਥੇ ਦੇ ਆ ਸਰਬਜੀਤ ਕੌਰ?
ਇਹ ਰਹਿੰਦੇ ਮੋਗੇ ਰਹਿੰਦੇ ਜੀ। ਇਹਨਾਂ ਦੇ ਹਸਬੈਂਡ ਆਰਮੀ 'ਚ ਹੈਗੇ ਨੇ, ਪਤਾ ਨਹੀਂ ਇਹਨਾਂ ਦਾ ਡਿਵੋਰਸ ਹੋ ਗਿਆ ਕਿ ਨਹੀਂ ਹੋ ਗਿਆ। ਇੱਥੇ ਜਿੰਨੂੰ ਵੀ ਅਸੀਂ ਪਤਾ ਕੀਤਾ, ਉਹਨਾਂ ਨੇ ਸਭ ਨੇ ਇਹੀ ਕਿਹਾ ਕਿ ਇਹ ਇਹਦਾ ਹਸਬੈਂਡ ਹੈ। ਉਹ ਮੂੰਹੋਂ ਕਹਿੰਦੀ ਹੈ ਕਿ ਮੈਂ ਸੈਕਿੰਡ ਮੈਰਿਜ ਇਹਦੇ ਨਾਲ ਕਰਾਈ ਹੈ, ਸ਼ੋਅ ਕਰਾ ਦੇਵੇ, ਪਹਿਲੀ ਵਾਈਫ ਨਾਲ ਡਿਵੋਰਸ ਸ਼ੋਅ ਕਰ ਦੇਵੇ, ਸੈਕਿੰਡ ਸੈਕਿੰਡ ਸ਼ੋਅ ਕਰ ਦੇਵੇ, ਮੈਂ ਇਹਦੇ ਨਾਲ ਮੈਰਿਜ ਕੀਤੀ।
ਠੀਕ ਹੈ।
ਇਸ ਲੇਡੀ ਦੇ ਖੁਦ ਦੇ ਆਪਣੇ ਦੋ ਬੱਚੇ ਨੇ ਜੀ।
ਜੀ।
ਇੱਕ ਬੇਟਾ, ਇੱਕ ਬੇਟੀ, ਐਡੇ ਵੱਡੇ ਵੱਡੇ ਬੱਚੇ ਨੇ।
ਠੀਕ ਹੈ ਜੀ।
ਸ਼ਰਮ ਆਉਣੀ ਚਾਹੀਦੀ ਇਹਨੂੰ।
ਤੇ ਤੁਹਾਨੂੰ ਜਿੱਦਾਂ ਹੁਣ ਪਤਾ ਲੱਗਾ ਤੇ ਮੌਕੇ ਦੇ ਉੱਤੇ ਤੁਸੀਂ ਆਏ ਹੋ ਤੇ ਉਹਨਾਂ ਨੇ ਕੋਈ ਕਾਰਵਾਈ, ਪੁਲਿਸ ਨੇ ਕੁਝ ਨਹੀਂ?
ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਲੇਡੀ ਕਾਂਸਟੇਬਲ ਉੱਪਰ ਗਈ ਹੈ ਲੇਡੀ ਕਾਂਸਟੇਬਲ, ਚੁੱਪ ਕਰਕੇ ਨੀਚੇ ਆ ਗਈ, ਜਦ ਕਿ ਪੁਲਿਸ ਨੂੰ ਹਰ ਰਾਈਟ ਹੁੰਦਾ ਹੈ ਕਿ ਪੁਲਿਸ ਕਿਸੇ ਨਾ ਕਿਸੇ ਤਰੀਕੇ ਜਿਹੜਾ ਮੁਸਲਿਮ ਹੈ ਉਹਨੂੰ ਨੀਚੇ ਲੈ ਕੇ ਆਵੇ।
ਨਹੀਂ ਨਹੀਂ, ਬਿਲਕੁਲ, ਇਹਨਾਂ ਕੋਲ ਲੇਡੀਜ਼ ਵੀ ਨਾਲ ਹੀ ਹੈ ਮੁਲਾਜ਼ਮ।
ਕਾਂਸਟੇਬਲ ਆ, ਉਹ ਪੱਲਾ ਝਾੜ ਕੇ ਕਹਿੰਦੇ ਅਸੀਂ ਤਾਂ ਕੁਝ ਕਰ ਹੀ ਨਹੀਂ ਸਕਦੇ।
ਹੁਣ ਤੁਹਾਡੇ ਸਿਸਟਰ ਕਿੱਥੇ ਗਏ?
ਉਹ ਰਿਪੋਰਟ ਲਿਖਾਣ ਗਏ ਆ ਜੀ।
ਠੀਕ ਹੈ ਜੀ, ਧੰਨਵਾਦ।
ਇੱਥੇ ਕਹਿੰਦੇ ਅਸੀਂ ਰਿਪੋਰਟ ਨਹੀਂ ਲਿਖਣੀ, ਜਦ ਬੰਦਾ ਰੰਗੇ ਹੱਥੀਂ ਫੜ ਲਿਆ।
ਜੀ।
ਰਿਪੋਰਟ ਕਿਉਂ ਨਹੀਂ ਲਿਖਣੀ?
ਤੁਸੀਂ ਦੇਖ ਰਹੇ ਹੋ Star News Punjabi.